ਥਾਣਾ ਧਰਮਕੋਟ ਪੁਲਿਸ ਨੇ ਦੋ ਨਸ਼ਾ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਦੋ ਸੌ ਵੀਹ ਨਸ਼ੀਲੀਆਂ ਗੋਲੀਆਂ ਅਤੇ ਪਲੈਟੀਨਾ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਡੀਐਸਪੀ ਧਰਮਕੋਟ ਨੇ ਦੱਸਿਆ ਹੈ ਕਿ ਨਛੱਤਰ ਸਿੰਘ ਪੁੱਤਰ ਕਪੂਰ ਸਿੰਘ ਵਾਸੀ ਪਿੰਡ ਅਮੀਵਾਲੇ, ਤਹਿਸੀਲ ਧਰਮਕੋਟ ਨੂੰ ਕਾਬੂ ਕਰਕੇ ਨੱਬੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਉੱਥੇ ਦੂਜੇ ਪਾਸੇ ਸੁਖਚੈਨ ਸਿੰਘ ਪੁੱਤਰ ਦਿਲਬਾਗ ਸਿੰਘ ਵਾਸੀ ਭੱਟੀ ਬਸਤੀ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਇੱਕ ਸੌ ਤੀਹ ਗੋਲੀਆਂ ਨਸ਼ੀਲੀਆਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਇੱਕ ਪਲੈਟੀਨਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਪੀ ਬੀ ਡੀ ਜ਼ੀਰੋ ਪੰਜ ਜ਼ੀਰੋ ਇੱਕ ਬਰਾਮਦ ਕੀਤਾ ਗਿਆ। ਕੀ ਕਹਿਣਾ ਡੀਐਸਪੀ ਸਾਹਿਬ ਦਾ?
ਪ੍ਰੈਸ ਕਾਨਫਰੰਸ ਧਰਮਕੋਟ ਦੇ ਵਿੱਚ ਕਰ ਰਹੇ ਹਾਂ।
ਮਾਨਯੋਗ ਡੀਜੀਪੀ ਪੰਜਾਬ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਵੱਲੋਂ ਅ, ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਥਾਣਾ ਧਰਮਕੋਟ ਦੇ ਇੰਸਪੈਕਟਰ ਅ, ਗੁਰਮੇਲ ਸਿੰਘ ਦੀ ਰਹਿਨੁਮਾਈ 'ਚ ਕੱਲ੍ਹ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਦੇ ਨਾਂ ਹੈਗੇ ਨਛੱਤਰ ਸਿੰਘ ਤੇ ਸੁਖਚੈਨ ਸਿੰਘ। ਨਛੱਤਰ ਸਿੰਘ ਦੇ ਕੋਲੋਂ ਨੱਬੇ ਗੋਲੀਆਂ ਮਿਲੀਆਂ ਬਰਾਮਦ ਹੋਈਆਂ ਨੇ ਨਸ਼ੀਲੀਆਂ ਤੇ ਸੁਖਚੈਨ ਸਿੰਘ ਕੋਲੋਂ ਇੱਕ ਸੌ ਤੀਹ ਗੋਲੀਆਂ ਮਿਲੀਆਂ ਹਨ, ਜਿਸ ਦੇ ਸਬੰਧ ਵਿੱਚ ਮੁਕੱਦਮਾ ਨੰਬਰ ਦੋ ਸੌ ਅੱਸੀ ਦੋ ਹਜ਼ਾਰ ਪੱਚੀ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਦਰਜ ਕੀਤਾ ਗਿਆ। ਅ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ ਜੀ, ਇਹ ਕਿੱਥੋਂ ਦੇ ਆ ਦੋਨੇ ਮੁਲਜ਼ਮ?
ਇਹ ਹੈਗੇ, ਇੱਕ ਹੈਗਾ ਜੀ ਆਪਣੇ ਤਹਿਸੀਲ ਧਰਮਕੋਟ ਦਾ ਹੀ ਆ ਜੀ, ਅੰਮੀਵਾਲ ਦਾ, ਤੇ ਜਿਹੜਾ ਦੂਜਾ ਹੈਗਾ ਜੀ ਉਹ ਵੀ ਧਰਮਕੋਟ ਦਾ ਹੀ ਆ।
ਇਹਨਾਂ ਤੇ ਪਹਿਲਾਂ ਵੀ ਸਰ ਐਫ ਆਈ ਆਰ ਕੋਈ ਹੋਈ ਹੋਈ ਹੈ?
ਜਿਹੜਾ ਆਪਣਾ ਸੁਖਚੈਨ ਸਿੰਘ ਆ, ਇਹਦੇ ਖਿਲਾਫ ਪਹਿਲਾਂ ਵੀ ਸੱਤ ਮੁਕੱਦਮੇ ਦਰਜ ਨੇ ਤੇ ਦੂਜਾ ਜਿਹੜਾ ਹੈਗਾ ਆਪਣਾ ਨਛੱਤਰ ਸਿੰਘ, ਉਹਦੇ ਖਿਲਾਫ ਚੈੱਕ ਕਰ ਰਹੇ ਹਾਂ, ਉਹਦੇ ਖਿਲਾਫ ਹਜੇ ਹਾਲ ਦੀ ਘੜੀ ਕੋਈ ਮੁਕੱਦਮਾ ਦਰਜ ਹੈ ਨਹੀਂ।
ਅੱਛਾ।
ਕੋਈ ਵਹੀਕਲ ਵਗੈਰਾ ਵੀ ਫੜਿਆ ਗਿਆ ਜੀ?
ਹਾਂਜੀ, ਇਹਨਾਂ ਕੋਲ ਮੋਟਰਸਾਈਕਲ ਮਿਲਿਆ ਨਾਲ ਪਲੈਟੀਨਾ।
ਕੋਈ ਵਹੀਕਲ ਵਗੈਰਾ ਵੀ ਫੜਿਆ ਗਿਆ ਇਹਨਾਂ? ਅੱਛਾ ਜੀ, ਹੋਰ ਕੋਈ ਬਰਾਮਦਗੀ ਹੋਈ ਇਹਨਾਂ ਕੋਲ?
ਹੋਰ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਹੁਣ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜੀ ਰਿਕਵਰੀ ਕਰਾਂਗੇ ਇਹਨਾਂ ਤੋਂ।